ਪਰ ਉਹ ਤੇ ਖੁਸ਼ ਹੋ ਗਏ ਨਾ ਜਿਨ੍ਹਾਂ ਨੇ ਹੋਣਾ ਸੀ, ਉਹਨਾਂ ਨੂੰ ਖੁਸ਼ੀ ਮਿਲਣੀ ਚਾਹੀਦੀ।
ਕੌਣ ਕੌਣ ਖੁਸ਼ ਕਿੱਦਾਂ ਦੇਖਦੇ?
ਉਹਨਾਂ ਦੇ ਉਹਨਾਂ ਦੇ ਹੋਰ ਸਿਤਾਰ ਲੱਗਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਲੱਗੇ ਕਰਨ।
ਅੱਛਾ, ਸੰਦੀਪ ਦੇ ਉੱਤੇ ਪਰਚੇ ਕਿੰਨੇ ਕੁ ਦਰਜ ਹੈਗੇ ਨੇ? ਹੋਰ ਵੀ ਕੋਈ ਇੱਕੋ ਹੀ ਆ?
ਇਹ ਨਹੀਂ ਮੈਨੂੰ ਪਤਾ, ਇਹ ਨਹੀਂ ਮੈਨੂੰ ਪਤਾ। ਹੁਣ ਬਸ ਕਰੋ, ਮੇਰੇ ਮੂੰਹ ਚੋਂ ਸਪੀਕ ਨਹੀਂ, ਮੈਨੂੰ ਪਤਾ।
ਹਾਂਜੀ, ਖੋਲ ਕੇ ਬੋਲੋਗੇ ਤੇ ਫੇਰ ਹੀ ਕੁਝ ਹੋਏਗਾ।
ਪੁਲਿਸ ਨਾਲ ਸੀਗੀ, ਹੁਣ ਖਿਲਾਫ ਹੋ ਗਈ।
ਹਾਂਜੀ, ਇਦਾਂ ਹੀ ਆ।
ਪਹਿਲਾਂ ਪੁਲਿਸ ਕੀ ਆਪ ਕਹਿੰਦੀ ਸੀ ਵਿੱਚ?
ਸਰ, ਹੁਣ ਨਹੀਂ ਕੁਝ ਬੋਲਣਾ।
ਨਾਮ ਕੀ ਆਪਣਾ ਤੇ ਆਪਣੇ ਬਾਰੇ ਜਾਣਕਾਰੀ ਦਿਓ।
ਗੁਰਪ੍ਰੀਤ ਆ ਮੇਰਾ ਨਾਮ।
ਤਾਂ ਬਿਲਕੁਲ ਇਹ ਉਹ ਪਰਿਵਾਰ ਦੇ ਮੈਂਬਰ ਨੇ ਜਿਨ੍ਹਾਂ ਦਾ ਘਰ ਹੈ, ਜਿਨ੍ਹਾਂ ਦਾ ਘਰ ਢਾਇਆ ਜਾ
ਇੱਕ ਮਿੰਟ ਜੀ, ਦੁਬਾਰਾ ਬਰੀਫ ਕਰ
ਬਸ ਕਰੋ।
ਰਿਹਾ।
ਇੱਕ ਮਿੰਟ, ਹਾਂਜੀ ਮੈਮ, ਆਪਣਾ ਨਾਮ
ਆਪਣਾ ਇਹ ਮੈਡਮ, ਮੈਡਮ,
ਥੋੜੀ ਜਾਣਕਾਰੀ ਦਿਓ। ਹਾਂਜੀ, ਮੈਂ ਥੋੜਾ ਜਿਹਾ ਦੱਸ ਦਿਓ ਜੀ।
ਬਸ,
ਘਰ ਕਿਹਦਾ? ਤੁਹਾਡਾ ਘਰ ਏ? ਨਹੀਂ, ਘਰ ਤੁਹਾਡਾ ਏ?
ਥੋੜਾ ਦੱਸ ਦਿਓ, ਖੋਲ ਕੇ ਬੋਲਣਾ ਪੈਣਾ, ਮੀਡੀਆ ਆਈ
ਪਿੱਛੇ ਹੋ ਜਾਣ।
ਨਹੀਂ, ਘਰ ਤੁਹਾਡਾ ਏ?
ਦੋ
ਨਹੀਂ ਮੈਡਮ, ਦੱਸੋਗੇ ਤਾਂ ਹੀ ਪਤਾ ਲੱਗੂਗਾ ਨਾ।
ਮੈਨੂੰ ਨਹੀਂ ਪਤਾ ਨਹੀਂ।
ਨਹੀਂ, ਪੰਜ ਸਾਲ ਤੋਂ ਤੁਸੀਂ ਕਹਿ ਰਹੇ ਹੋ, ਇੱਕ ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਪੰਜ ਸਾਲ ਤੋਂ ਕਿ ਨਾਮ ਸਜ਼ਾ ਕੱਟ ਆਏ ਆ, ਫਿਰ
ਤਸਕਰੀ ਕਰਦੇ ਸੀ ਤੁਸੀਂ ਕਰਦੇ ਸੀ ਨਸ਼ਾ ਤਸਕਰੀ, ਤੇ ਫਿਰ ਆਪਾਂ ਭੱਜਦੇ ਕਿਉਂ ਪਏ ਆਂ?
ਹਾਂਜੀ,
ਕਿਉਂ ਪੁਲਿਸ ਢਾਹ ਰਹੀ ਹੈ ਮਕਾਨ ਤੁਹਾਡਾ?
ਪਤਾ ਨਹੀਂ ਸਰ, ਹੁਣ ਪੁਲਿਸ ਨੂੰ ਪਤਾ ਹੋਊਗਾ।
ਨਹੀਂ, ਫਿਰ ਤਾਂ ਨਸ਼ਾ ਤਸਕਰੀ ਕਰਦੇ ਸੀ ਅਸੀਂ, ਤੇ ਫਿਰ ਆਪਾਂ ਤਾਂ ਘਾਟਾਂ ਤੇ ਚੁੱਪ ਕਿਉਂ ਗਏ?
ਪਤਾ ਨਹੀਂ ਸਰ।
ਫਿਰ ਤੇ ਮੀਡੀਆ ਤੋਂ ਵੀ ਦੂਰੀ ਬਣਾਉਣ ਦੇ ਦਾ ਮਤਲਬ ਕਰਦੇ ਕੰਮ, ਤੇ ਫਿਰ ਖੁੱਲ ਕੇ ਬੋਲੋ ਨਾ, ਫਿਰ ਕਿਉਂ ਨਹੀਂ ਬੋਲਦੇ ਪਏ?
ਨਹੀਂ ਸਰ, ਅਸੀਂ ਕੋਈ ਨਸ਼ਾ ਨਹੀਂ ਕਰਦੇ।
ਦੱਸੋ, ਦੱਸੋ, ਥੋੜਾ ਦੱਸੋ।
ਦੱਸੋ ਨਾ, ਜੇ ਨਜਾਇਜ਼ ਹੁੰਦੀ ਤਾਂ ਦੱਸੋ।
ਨਜਾਇਜ਼ ਹੀ ਆ, ਨਜਾਇਜ਼ ਹੀ ਆ ਸਰ, ਨਜਾਇਜ਼ ਹੀ ਹੁੰਦੇ ਆ, ਨਜਾਇਜ਼
ਕੌਣ ਕਰ ਰਿਹਾ ਤੁਹਾਡੇ ਨਾਲ ਨਜਾਇਜ਼?
ਪਹਿਲੇ ਪੁਲਿਸ ਨੂੰ ਪਤਾ ਸੀ ਕਿ ਨਸ਼ਾ ਤੇ ਇੱਥੇ ਤੁਹਾਡਾ ਵਿਕਦਾ ਸੀ?
ਪੁਲਿਸ ਕਰਦੀ।
ਪਹਿਲੇ ਪਤਾ ਸੀ?
ਸਾਰਾ ਕੁਝ ਪਤਾ ਹੁੰਦਾ ਹੈ।
ਹੂੰ
ਹਾਂਜੀ, ਸਾਰਾ ਹੀ ਪਤਾ ਹੁੰਦਾ ਵਾ।
ਹੁਣ ਮੰਗ ਕਰਦੇ ਜੀ ਕੋਈ ਪ੍ਰਸ਼ਾ- ਸਰਕਾਰ ਤੋਂ?
ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਨੂੰ ਕਿਵੇਂ
ਸਰ, ਉਹ ਨਸ਼ੇ ਤੇ ਲੱਗ ਗਿਆ ਸੀ, ਉਹ ਆਪਣੇ ਲਈ ਨਸ਼ਾ ਨੁਸ਼ਾ ਲੈਣ ਗਿਆ ਸੀ, ਇਹਨਾਂ ਨੇ ਸੋਚਿਆ ਕਿ ਉਹ ਵੇਚਦਾ ਵਾ, ਬਸ ਇਹੋ ਗੱਲ ਹੋਈ।
ਅੱਛਾ, ਕੀ ਨਾਮ ਉਹਨਾਂ ਦਾ?
ਅੱਛਾ, ਇੱਕੋ ਹੀ ਇੱਕ ਪਰਚਾ ਇੱਕੋ ਹੀ ਦਰਜ ਹੈਗਾ ਸੀ ਉੱਤੇ?
ਹਾਂਜੀ,
ਮੈਡਮ, ਇਸ
ਉਹਨਾਂ
ਹੋਰ ਕੋਈ ਨਹੀਂ?
ਵਕਤ ਇਸ ਵਕਤ ਕਿੱਥੇ ਨੇ? ਇਸ ਵਕਤ ਕਿੱਥੇ ਨੇ?
ਉਹ ਥਾਣੇ ਵਿੱਚ ਆ, ਬੰਦ ਕੀਤਾ ਇਹਨਾਂ ਨੇ।
ਮੈਡਮ, ਦੇਰ ਰਾਤ ਚੱਕਿਆ ਗਿਆ ਜੀ।
ਮੈਡਮ ਨੇ ਬੰਦ, ਆਹ ਵਾਲੇ ਮੈਡਮ ਨੇ ਬੰਦ ਕੀਤਾ ਹੋਇਆ ਉੱਥੇ ਨਾ। ਹਾਂਜੀ, ਉੱਥੋਂ ਹੀ ਆਏ ਆ, ਸਵੇਰ ਦੇ ਉੱਥੇ ਬੈਠੇ ਆ।
ਨਹੀਂ, ਕਿਰੋਂ ਦਾ ਕਿਰੋਂ ਦਾ ਰਾਤ ਚੁੱਕਿਆ?
ਹਾਂਜੀ, ਸਵੇਰੇ ਲੈ ਕੇ ਆਏ ਚੱਕ ਕੇ।
ਮੈਡਮ, ਰਾਤ ਦਾ ਤੁਸੀਂ ਬੰਦ ਕੀਤਾ ਜੀ ਕਹਿ ਰਹੇ ਨੇ। ਇਹ ਤੜਕੇ ਤੁਸੀਂ ਚੁੱਕਿਆ ਵਾ?
ਮੈਡਮ, ਕਿੰਨਾ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ?
ਨਹੀਂ,
ਕਿੰਨਾ ਸਮਾਂ ਹੋ ਗਿਆ ਜਾਂ ਹੁਣ ਲੈ ਕੇ ਗਈ ਪੁਲਿਸ?
ਨਹੀਂ ਮੈਡਮ, ਦੱਸ ਦਿਓ ਨਾ, ਤੁਸੀਂ ਕਹਿ ਰਹੇ ਹੋ, ਕਹਿ ਰਹੇ ਪਰਿਵਾਰ ਕਹਿ ਰਿਹਾ ਵਾ,
ਉਹਦੇ ਤੇ ਆਰ ਮੇਰੀ ਗੱਲ ਸੁਣੋ, ਉਹਦੇ ਤੇ ਆਲਰੇਡੀ ਚਾਰ ਮੁਕੱਦਮੇ ਦਰਜ ਹੈ ਜੀ ਐਨਡੀ ਦੇ, ਠੀਕ ਹੈ?
ਉਹ ਕਹਿ ਰਹੇ ਇੱਕੋ ਪਰਚਾ ਦਰਜ ਹੈ।
ਚਾਰ ਮੁਕੱਦਮੇ ਦਰਜ ਹੈ, ਠੀਕ ਹੈ? ਉਹਦੀ ਡਿਟੇਲ ਆਪਾਂ ਬਾਅਦ ਚ ਦਿੰਦੇ ਹਾਂ, ਠੀਕ ਹੈ?
ਕਿੱਥੋਂ ਕਿੱਥੋਂ ਤੁਹਾਡੇ ਸਾਹਮਣੇ ਕਹੀ ਜਾਂਦੇ ਮੈਡਮ, ਤੁਹਾਡੇ ਸਾਹਮਣੇ ਕਹੀ ਜਾਂਦੇ, ਉਹਨਾਂ ਨੂੰ ਕਹੋਗੇ ਕਿ ਕਿਉਂ ਕਹਿੰਦੇ ਵੀ ਝੂਠ ਕਿਉਂ ਬੋਲਦੇ ਪਏ?
ਚਾ- ਮੇਰੀ ਗੱਲ ਸੁਣੋ, ਚਾਰ ਮੁਕੱਦਮੇ ਦਰਜ ਹੈ, ਇਹਦੀ ਤੁਹਾਨੂੰ ਡਿਟੇਲ ਦੇ ਦਿੰਦੇ ਹਾਂ, ਠੀਕ ਹੈ?
ਕਿਹੜਾ ਕਿਹੜਾ ਮੁਕੱਦਮਾ ਦਰਜ ਹੈ ਮੈਡਮ, ਦੱਸ ਦਿਓ ਮਾੜਾ ਜਿਹਾ।
ਉਹ ਮੇਰੇ ਕੋਲ ਹੁਣ ਡਿਟੇਲ ਨਹੀਂ ਹੈ, ਮੈਂ ਡਿਟੇਲ ਦੇ ਦਿੰਦੀ ਹਾਂ। ਚਾਰ ਮੁਕੱਦਮੇ ਦਰਜ ਹੈ, ਚਾਰ ਮੁਕੱਦਮੇ ਦਰਜ ਹੈ।
ਮੈਂ ਇੰਨਾ ਵੱਡਾ ਕੰਮ ਕਰਨਾ ਹੈ ਡਿਟੇਲ ਨੂੰ ਤੇ।
ਮੈਂ ਡਾਇਰੀ ਉੱਥੇ ਪਈ ਹੈ, ਮੈਂ ਤੁਹਾਨੂੰ ਦੇ ਦਿੰਦੀ।
ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਐਨਫੋਰਸਮੈਂਟ ਦੇ ਉੱਤੇ ਅ, ਜ਼ੋਰ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ, ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲੀਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ, ਉਹਦੇ ਚ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਐਜ਼ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਅ, ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ। ਉਹਦੇ ਤਹਿਤ ਡੈਮੋਲੀਸ਼ਨ ਡਰਾਈਵ ਅੱਜ ਆਪਾਂ ਇੱਥੇ ਗੇਟ ਹਕੀਮਾਂ ਦੇ ਏਰੀਏ, ਚੰਨਗੜ੍ਹ ਦੇ ਏਰੀਏ 'ਚ ਖੜੇ ਆ। ਇਹ ਸੰਦੀਪ ਏਲੀਅਸ ਸੋਨੂ ਹੈਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ। ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ, ਏਐਨਟੀਐਫ ਮੋਹਾਲੀ ਦੇ ਹੈ, ਹੋਰ ਵੱਖ-ਵੱਖ ਕੇਸਾਂ 'ਚ ਹੈ। ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮਨੀ ਨਾਲ ਇਲ ਗੋਟਨ ਮਨੀ ਹੈ, ਉਹਦੇ ਨਾਲ ਇਹ ਅ, ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ as per verification of corporation. ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ, ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ। ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟੀਜ਼ ਨੇ।
ਹੂੰ ਹੂੰ
ਉੱਥੇ ਵੀ ਇਹ ਡਰਾਈਵ ਜਿਹੜੀ ਹੈ, ਉੱਥੇ ਵੀ ਇੱਕ ਨੋਨ ਸਮਗਲਰ ਹੈਗਾ, ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ, ਉਹਨੂੰ ਵੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ। ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ।
ਸਰ, ਇਹਦੇ ਉੱਤੇ ਕਿੰਨੇ ਮੁਕੱਦਮੇ ਦਰਜ ਨੇ? ਇਹਦੇ ਉੱਤੇ ਕਿੰਨੇ ਮੁਕੱਦਮੇ?
ਚਾ- ਚਾਰ ਮੁਕੱਦਮੇ ਹੈ ਜੀ ਸੰਦੀਪ ਏਲੀਆ ਸੋਨੂ ਦੇ, ਦੋ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ, ਕੇਐਨਟੀਐਫ ਦਾ, ਅ, ਅ, ਇੱਕ ਤੀਜਾ ਡਰੋਨ ਦਾ ਹੈਗਾ, ਉਹ ਵੀ ਸਰਾਏ ਅਮਾਨਤ ਖਾਨ ਦਾ।
ਇਹਦਾ ਪਰਿਵਾਰ ਸਾਹਮਣੇ ਆਇਆ ਸੀ, ਕਹਿੰਦੇ ਇੱਕ ਮੁਕੱਦਮਾ ਦਰਜ ਹੈ ਸਿਰਫ, ਮੁਕੱਦਮੇ ਵਧਾ ਦਿੱਤੇ ਆ ਜਾਂ ਆਪ ਹੀ ਪਾਈ ਜਾਂਦੇ ਆ।
ਚਲੋ ਦੇਖੋ ਜੀ, ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ। ਮੈਂ ਤੁਹਾਨੂੰ ਚਾਰਾਂ ਦਾ F I R number ਬਾਰਾਂ ਉਨੱਤੀ ਇੱਕ ਦੋ ਹਜ਼ਾਰ ਵੀਹ, F I R number ਇੱਕ ਸੌ ਨੜਿੰਨਵੇਂ ਚਾਰ ਗਿਆਰਾਂ ਦੋ ਹਜ਼ਾਰ ਵੀਹ, ਐਫ I R ਇੱਕ ਸੌ ਛਿਆਸੀ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਔਰ ਨੜਿੰਨਵੇਂ ਨੰਬਰ ਤੇਈ ਦੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਇੱਥੇ ਆਪਣੇ ਇੰਨੇ ਪ੍ਰਾਪਰਟੀ ਬਣਾਈ ਹੋਈ ਹੈ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ। ਦੇਖੋ, ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ, ਕਿਹੜੇ ਬੰਦੇ ਆ, ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅੱਜ ਪੁਲਿਸ ਫੋਰਸ ਮੰਗੀ ਹੈ, ਤੋਂ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ। ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰੱਗ ਦੀ ਮਨੀ ਨਾਲ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ, ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋ ਰਿਹਾ।
ਪੁਲਿਸ ਦੇ ਹੋਰ ਨਿਸ਼ਾਨੇ ਤੇ ਕਿੰਨੇ ਕੁ ਘਰ ਇਸ ਤਰ੍ਹਾਂ ਦੇ ਹੈਗੇ ਜਿਹੜੇ ਨਸ਼ਾ ਤਸਕਰ ਨੇ?
ਚੱਲ ਰਿਹਾ ਜੀ ਕੰਮ, ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ, ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ ਸਕਦੇ ਨੇ।
ਸਰ, ਇਹਦੇ ਉੱਤੇ ਵੱਡਾ ਤੋਂ ਵੱਡਾ ਮੁਕੱਦਮਾ ਕਿਹੜਾ ਦਰਜ ਹੈ, ਜਿਹਦੀ ਵੱਡੀ ਖੇਪ
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ, ਐਨਡੀਪੀਐਸ ਦੇ ਤਿੰਨ ਮੁਕੱਦਮੇ ਨੇ, ਚੌਥਾ ਡਰੋਨ ਦਾ ਏਅਰਕ੍ਰਾਫਟ ਐਕਟ ਦਾ ਹੈਗਾ।
ਇਹ ਛੋਟੀ
ਅੱਜ ਟੋਟਲ ਕਿੰਨੇ ਥਾਵਾਂ ਤੇ
ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ, ਇੱਥੇ ਕੋਈ ਨਹੀਂ।
ਸੀਪੀ ਸਾਹਿਬ, ਛਾੜੇ ਵੀ ਕਾਰਵਾਈ ਕੀਤੀ ਜਾ ਰਹੀ ਕੋਈ ਛਾੜੇ ਵਿੱਚ?
ਸਰ, ਅੱਜ ਕਿੱਥੇ ਕਿੱਥੇ ਚੱਲ ਰਿਹਾ ਹੋਰ?
ਨਹੀਂ, ਅੱਜ ਮਕਬੂਲਪੁਰ ਹੈ ਜੀ, ਇਸ ਤੋਂ ਬਾਅਦ ਉੱਥੇ ਅਹ, ਆਪਾਂ ਮਿਲਦੇ ਹਾਂ।
ਤਾਂ ਲੱਗਦਾ ਇਹਦੇ ਨਾਲ ਕਿ ਨਸ਼ੇ ਨਸ਼ੇ ਦਾ ਲੱਕ ਟੁੱਟੇਗਾ, ਇਹ ਪਤਾ ਲੱਗੇਗਾ ਨਸ਼ਾ ਤਸਕਰਾਂ ਨੂੰ ਕਿ ਨਹੀਂ ਅਸੀਂ ਜੇ ਗਲਤ ਕੰਮ ਕਰਾਂ।
ਬਿਲਕੁਲ। ਦੇਖੋ, ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਹਾਂ, ਬੰਦੇ ਫੜਦੇ ਆ, ਤੇ ਜਿਹੜੇ ਇਲ ਗੋਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫਰੀਜ਼ਿੰਗ ਕਰਾਉਂਦੇ ਹਾਂ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਥਰੂ, ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟੀਜ਼ ਨੇ ਆਇਡੈਂਟੀਫਾਈ ਕੀਤੇ ਕਿ ਇਲੀਗਲ ਤਰੀਕੇ ਨਾਲ ਇਲੀਗਲ ਜਗ੍ਹਾ ਤੇ ਬਣਾਏ ਗਏ ਇਹ ਚੀਜ਼ਾਂ, ਉਹਨਾਂ ਦੇ ਅਗੇਂਸਟ ਡੈਮੋਲੀਸ਼ਨ ਡਰਾਈਵ ਜੋ ਪ੍ਰੋਸੀਜਰ ਮੁਤਾਬਕ ਚੱਲ ਰਹੀ ਹੈ, ਉਹਦੇ 'ਚ ਵੀ ਪੂਰਾ ਵਧੀਆ ਇਹਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ।
ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇਣੀ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਹਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ।
ਸਰ, ਇਸ ਟਾਈਮ ਇਹ ਵਿਅਕਤੀ ਕਿੱਥੇ ਹੈ ਜੀ, ਜਿਹੜਾ ਸੋ-
ਅੱਜ ਅੰਮ੍ਰਿਤਸਰ 'ਚ ਪਹਿਲੀ ਕਾਰਵਾਈ ਹੈ ਜੀ।
ਹਾਂਜੀ,
ਜਿਹੜਾ ਸੋਨੂ ਵਿਅਕਤੀ ਹੈ, ਇਸ ਟਾਈਮ ਸਰ ਕਿੱਥੇ ਅਰੈਸਟਡ ਹੈ ਇਸ ਟਾਈਮ?
ਇਹ ਜੇਲ੍ਹ ਚੋਂ ਆਇਆ ਜੀ ਤਿੰਨ ਦੋ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਜੇਲ੍ਹ ਤੋਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ ਅਬਾਊਟ?
ਦੇਖੋ, ਪਹਿਲਾ ਮੁਕੱਦਮਾ ਦੋ ਹਜ਼ਾਰ ਵੀਹ ਦਾ ਜੀ ਇਹਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ Sir.
ਹਾਂਜੀ, thank you.